ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਇਸ ਚੀਜ਼ ਤੋਂ ਰੋਂਦੇ ਹਾਂ ਕਿ ਕ੍ਰਿਸਚਨਾਂ ਦੇ ਦੀਵਾਨਾਂ ਦੇ ਵਿੱਚ ਲੱਖਾਂ ਦੀ ਗਿਣਤੀ ਦਾ ਇਕੱਠ ਹੁੰਦਾ ਤੇ ਸਾਡੇ ਸਿੱਖਾਂ ਦੀ ਕੋਈ ਵੀ ਕੋਈ ਗੁਰਦੁਆਰੇ 'ਚ ਪ੍ਰੋਗਰਾਮ ਹੁੰਦਾ, ਕੋਈ ਕਨਵੈਨਸ਼ਨ ਹੁੰਦੀ ਹੈ, ਕੁਛ ਵੀ ਹੁੰਦਾ ਤੇ ਉੱਥੇ ਇਕੱਠ ਹੁੰਦਾ ਹੀ ਨਹੀਂ। ਜੇ ਹੁੰਦਾ ਹੀ ਹੁੰਦਾ ਤੇ ਨੌਜਵਾਨ ਜਿਹੜਾ ਉਹ ਕੋਈ ਨਹੀਂ ਦਿਸਦਾ, ਬੱਚਾ ਉੱਥੇ ਕੋਈ ਨਹੀਂ ਦਿਸਦਾ, ਸਿਰਫ ਬਜ਼ੁਰਗ ਬੈਠੇ ਹੁੰਦੇ ਆ। ਤੇ ਇਸ ਚੀਜ਼ 'ਤੇ ਅਸੀਂ ਵਿਚਾਰ ਨਹੀਂ ਕਰਦੇ ਵੀ ਇਹ ਕਿਉਂ ਆ। ਇਹ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ। ਮੈਂ ਨਾ ਬਹੁਤ ਨੇੜੇ ਤੋਂ ਕ੍ਰਿਸਚਨ ਧਰਮ ਦੇ ਸਾਰਾ ਕੁਛ ਦੇਖਿਆ ਤੇ ਇਹਨਾਂ ਦੇ ਦੀਵਾਨਾਂ ਦੇ ਵਿੱਚ ਬਹਿ ਕੇ ਔਰ ਇਹਨਾਂ ਦੀ ਪੂਰੀ ਸਟੱਡੀ ਕਰਕੇ ਦੇਖੀ ਮੈਂ। ਔਰ ਬਾਈਬਲ 66 ਦੀਆਂ 66 ਕਿਤਾਬਾਂ ਦੇ ਵਿੱਚੋਂ ਕੋਈ ਬੰਦਾ ਕਿਸੇ ਵੀ ਚੀਜ਼ ਬਾਰੇ ਪੁੱਛ ਲਵੇ, ਹਰ ਚੀਜ਼ ਬਾਰੇ ਪਤਾ। ਪਹਿਲਾਂ ਜਿਹੜਾ ਵਾ ਇਹਦਾ ਜਿਹੜਾ ਬਾਈਬਲ ਦਾ ਪੁਰਾਣਾ ਨੇਮ ਆ, ਉਤਪਤ ਤੋਂ ਲੈ ਕੇ ਮਲਾਕੀ ਤੱਕ, ਤੇ ਜਿਹੜਾ ਨਵਾਂ ਨੇਮ ਆ, ਉਹ ਮੱਤੀ ਦੀ ਅੰਜੀਲ ਤੋਂ ਲੈ ਕੇ ਤੇ ਪ੍ਰਕਾਸ਼ ਦੀ ਪੋਥੀ ਤੱਕ, ਕੁਛ ਵੀ ਪੁੱਛ ਲਵੇ ਕੋਈ, ਹਰ ਚੀਜ਼ ਬਾਰੇ ਜਾਣਕਾਰੀ ਆ। ਤੇ ਮੈਨੂੰ ਕੁਦਰਤ ਨੇ ਫੋਟੋਗ੍ਰਾਫਿਕ ਮੈਮਰੀ ਦਿੱਤੀ, ਮੈਂ ਇੱਕ ਵਾਰੀ ਪੜ੍ਹ ਕੇ ਸਾਰੀ ਕਿਤਾਬ ਵੀ ਯਾਦ ਕਰ ਲੈਂਦਾ। ਤੇ ਦਾਸ ਦੀਆਂ ਬਹੁਤ ਵੀਡੀਓ ਵਾਇਰਲ ਨੇ, ਸੁਣੀਆਂ ਵੀ ਹੋਣਗੀਆਂ ਤੁਸੀਂ। ਹੁਣ ਹੁੰਦਾ ਕੀ ਆ, ਕ੍ਰਿਸਚਨ ਧਰਮ ਦੇ ਵਿੱਚ ਚਾਹੇ ਅੰਕੁਰ ਨਰੂਲੇ ਦਾ ਦੀਵਾਨ ਆ ਤੇ ਚਾਹੇ ਤਾਜਪੁਰ ਪਾਸਟਰ ਬਜਿੰਦਰ ਜਿਹੜਾ ਉਹਦਾ ਦੀਵਾਨ ਆ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਵੀ ਜਾਂਦਾ ਹੈ ਨਾ, ਉਹਦਾ ਕਾਰਡ ਬਣਾਉਂਦੇ ਬਕਾਇਦਾ। ਉਹ ਕਾਰਡ ਜਿਹੜਾ ਹੈ ਨਾ, ਜਾ ਕੇ ਸਵੈਪ ਕਰਨਾ ਪੈਂਦਾ, ਕਾਰਡ ਇਹਦਾ ਸਾਹਮਣੇ ਕਰਨਾ ਪੈਂਦਾ, ਹਾਜ਼ਰੀ ਲੱਗ ਜਾਂਦੀ ਆ। ਤੁਸੀਂ ਅਗਲੇ ਐਤਵਾਰ ਨਹੀਂ ਗਏ ਤਾਂ ਉਸ ਤੋਂ ਅਗਲੇ ਐਤਵਾਰ, ਅਗਲੇ ਦਿਨ ਤੁਹਾਨੂੰ ਮੈਸੇਜ ਆ ਜਾਣਾ, ਸੋਮਵਾਰ ਤੁਹਾਨੂੰ ਮੈਸੇਜ ਆ ਜਾਣਾ ਵੀ ਕੱਲ੍ਹ ਤੁਸੀਂ ਦੀਵਾਨ ਵਿੱਚ ਕਿਉਂ ਨਹੀਂ ਆਏ। ਤੇ ਜੇ ਮਤਲਬ ਦੱਸਿਆ ਕੋਈ ਕਾਰਨ ਵੀ ਆਹ ਗੱਲਬਾਤ ਆ, ਜੇ ਤੇ ਕੋਈ ਠੋਸ ਕਾਰਨ ਹੋਇਆ ਠੀਕ ਹੈ, ਨਹੀਂ ਤਾਂ ਤੁਹਾਨੂੰ ਜੁਰਮਾਨਾ ਲੱਗੂਗਾ ਵੀ ਤੁਸੀਂ ਕਿਉਂ ਨਹੀਂ ਆਏ। ਤੇ ਸਾਡੇ ਗੁਰੂ ਘਰਾਂ 'ਚ ਪੁੱਛਦਾ ਹੀ ਕੋਈ ਨਹੀਂ। ਕੋਈ ਕਿਸੇ ਦਾ ਨਿਆਣਾ ਜਾਂਦਾ ਜਾਏ, ਨਹੀਂ ਜਾਂਦਾ ਨਾ ਜਾਏ। 6-6 ਹਜ਼ਾਰ ਤੇ ਗ੍ਰੰਥੀ ਸਿੰਘ ਰੱਖੇ ਆ, ਉਹ ਵਿਚਾਰੇ ਜਿਹੜੇ ਆ ਫਿਰ ਡਿਊਟੀ ਵੀ ਤੇ ਓਨੀ ਕੁ ਕਰਨਗੇ ਜਿੰਨੇ ਕੁ ਉਹਨਾਂ ਨੂੰ ਪੈਸੇ ਦੇਣੇ ਆ। ਤੇ ਇਹਨਾਂ ਦੇ ਵਿੱਚ ਕੀ ਹੁੰਦਾ ਕਿ ਐਤਵਾਰ ਦੇ ਦਿਨ ਜਿਹੜੇ ਬੱਚੇ ਨੇ, ਚਾਹੇ ਉਹ ਛੋਟੇ ਬੱਚੇ ਨੇ, ਚਾਹੇ ਵੱਡੇ ਬੱਚੇ ਆ, ਉਹਨਾਂ ਦਾ ਕੀ ਆ ਵੀ ਸੰਡੇ ਸਕੂਲ 'ਚ ਬਹਿਣਾ ਜ਼ਰੂਰੀ ਆ। ਤੇ ਜਿਹੜੇ ਵੱਡੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਕਲਾਸਾਂ ਲਾਉਣੀਆਂ ਜ਼ਰੂਰੀ ਨੇ ਕਿ ਉਹ ਬੱਚਿਆਂ ਦੀਆਂ ਕਲਾਸਾਂ ਜਿਹੜੀਆਂ ਨੇ ਨਾ, ਉਹ ਜ਼ਰੂਰ ਲਾਉਣਗੇ।
ਤੇ ਉਹਨਾਂ ਦੀ ਬੱਚਿਆਂ ਦੀ ਟ੍ਰੇਨਿੰਗ ਇੰਨੀ ਕੁ ਜ਼ਿਆਦਾ ਹੁੰਦੀ ਆ ਕਿ ਜਦੋਂ ਪਾਸਟਰ ਜਿਹੜਾ ਨਾ ਉਹ ਬੋਲਦਾ ਤੇ ਉਹਦੇ ਬੋਲਣ ਦੇ 3 ਸਕਿੰਟ ਦੇ ਵਿੱਚ ਵਿੱਚ ਬੱਚੇ ਚੈਪਟਰ ਤੇ ਉਹ ਲਾਈਨਾਂ ਕੱਢ ਕੇ ਬਾਹਰ ਰੱਖ ਦਿੰਦੇ ਆ। ਬੱਚਿਆਂ ਨੂੰ ਇਕੱਲੇ ਇਕੱਲੇ ਅਧਿਆਏ ਦਾ ਪਤਾ ਕਿ ਉਹ ਅਧਿਆਏ ਜਿਹੜਾ ਵਾ ਉਹ ਪੁਸਤਕ ਦੇ ਪਹਿਲਾਂ ਆਉਂਦਾ ਕਿ ਸੈਂਟਰ ਵਿੱਚ ਆਉਂਦਾ ਕਿ ਲਾਸਟ ਵਿੱਚ ਆਉਂਦਾ, ਉਹ ਇੱਕਦਮ ਕੱਢ ਕੇ ਰੱਖ ਦੇਣਗੇ। ਉਹਨਾਂ ਦੀ ਪ੍ਰੈਕਟਿਸ ਇੰਨੀ ਜ਼ਿਆਦਾ ਹੁੰਦੀ ਆ। ਜਿੱਦਾਂ ਹੁਣ ਮੈਨੂੰ ਵੀ ਉਹਨਾਂ ਦੇ ਜ਼ਬੂਰ ਵੀ ਜ਼ਬਾਨੀ ਯਾਦ ਹੋ ਗਏ ਉਹਨਾਂ ਦੇ, ਕਿਉਂਕਿ ਮੈਨੂੰ ਇੱਕੋ ਵਾਰੀ ਪੜ੍ਹ ਕੇ ਚੀਜ਼ ਯਾਦ ਹੋ ਜਾਂਦੀ ਆ। ਮੰਨ ਲਓ ਪਾਸਟਰ ਨੇ ਬੋਲ ਦਿੱਤਾ, 91 ਜ਼ਬੂਰ ਕੱਢੋ ਜੀ, ਨਾਲ ਹੀ 3 ਸਕਿੰਟਾਂ ਤੋਂ ਪਹਿਲਾਂ ਪਹਿਲਾਂ ਬੱਚੇ ਨੇ ਬੋਲ ਦੇਣਾ, ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਉਹ ਤਾਂ ਤੈਨੂੰ ਫੰਦ ਦੀ ਫਾਹੀ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਮਤੇ ਪੱਥਰ ਨਾਲ ਤੇਰੇ ਪੈਰ ਨੂੰ ਸੱਟ ਲੱਗੇ। ਸਾਰੇ ਮੈਨੂੰ ਆਉਂਦਾ, ਯਾਨੀ ਕਿ ਫਿਰ ਵੀਡੀਓ ਲੰਮੀ ਹੋ ਜਾਣੀ ਜੇ ਮੈਂ ਪੂਰਾ ਬੋਲਿਆ ਤੇ। ਫਿਰ ਉਹਨੇ ਬੋਲਣਾ ਜੀ 23 ਜ਼ਬੂਰ। ਜਦੋਂ 23 ਜ਼ਬੂਰ ਬੋਲਣਾ ਤੇ ਫਟਾਫਟ 3 ਸਕਿੰਟਾਂ ਦੇ ਵਿੱਚ ਵਿੱਚ ਬੱਚੇ ਨੇ ਬੋਲ ਦੇਣਾ, ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ, ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ, ਧਰਮ ਦੇ ਮਾਰਗਾਂ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ, ਤੂੰ ਜੋ ਮੇਰੇ ਨਾਲ ਹੈ। ਤੇਰੀ ਸੋਟੀ ਤੇ ਤੇਰੀ ਲਾਠੀ ਹੈ ਮੈਨੂੰ ਤਸੱਲੀ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ ਤੇ ਮੇਰੇ ਸਿਰ ਉੱਤੇ ਤੇਲ ਝੱਸਿਆ ਹੈ। ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈ ਅਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਕਹਿਣ ਦਾ ਮਤਲਬ 3 ਸਕਿੰਟਾਂ ਦੇ ਵਿੱਚ ਵਿੱਚ ਬੱਚੇ ਚੈਪਟਰ ਕੱਢ ਕੇ ਰੱਖ ਦਿੰਦੇ ਆ। ਪਾਸਟਰ ਨੇ ਬੋਲਣਾ ਮੱਤੀ 6 ਦੀ 9 ਤੇ ਨਾਲ ਹੀ ਫਟਾਫਟ ਬੋਲਣਾ ਸ਼ੁਰੂ ਕਰ ਦੇਣਾ, ਹੇ ਸਾਡੇ ਪਿਤਾ ਜਿਹੜਾ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸੁਰਗ ਵਿੱਚ ਪੂਰੀ ਹੁੰਦੀ ਹੈ ਜ਼ਮੀਨ ਉੱਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ ਤੇ ਸਾਡੇ ਕਰਜ਼ ਸਾਨੂੰ ਮਾਫ ਕਰ, ਜਿਵੇਂ ਅਸੀਂ ਵੀ ਆਪਣੇ ਕਰਜ਼ਾਈਆਂ ਨੂੰ ਮਾਫ ਕਰ ਦਿੱਤਾ ਹੈ। ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਿਆਈ ਤੋਂ ਬਚਾ। ਮੰਨ ਲਓ ਪਾਸਟਰ ਨੇ ਬੋਲ ਦਿੱਤਾ, ਕੁਲਸੀਆਂ 3 ਦੀ 18 ਕੱਢੋ। ਹੇ ਪਤੀਓ, ਪਤਨੀਓ, ਆਪਣੇ ਪਤੀਆਂ ਦੀਆਂ ਆਗਿਆਕਾਰ ਹੋਵੋ ਤੇ ਉਹਨਾਂ ਦੇ ਅਧੀਨ ਹੋਵੋ, ਜਿਵੇਂ ਪ੍ਰਭੂ ਵਿੱਚ ਯੋਗ ਹੈ। ਹੇ ਪਤੀਓ, ਤੁਸੀਂ ਆਪਣੀਆਂ ਪਤਨੀਆਂ ਨਾਲ ਪ੍ਰੇਮ ਰੱਖੋ ਅਤੇ ਉਹਨਾਂ ਨਾਲ ਕੌੜੇ ਨਾ ਹੋਵੋ। ਉਹਨਾਂ ਨੇ 3 ਸਕਿੰਟ ਤੋਂ ਪਹਿਲਾਂ ਪਹਿਲਾਂ ਬੋਲ ਦੇਣਾ। ਇਹ ਮਤਲਬ ਮੰਨ ਲਓ ਕਲੁੱਸੀਆਂ 3 ਦੀ ਤੇ 18। ਤੇ ਜੇ ਉਹਨਾਂ ਨੇ ਕਹਿ ਦਿੱਤਾ ਜੀ ਅਫਸੀਆਂ 5 ਦੀ 22 ਕੱਢੋ ਜੀ। ਹੇ ਪਤਨੀਓ, ਤੁਸੀਂ ਆਪਣੇ ਪਤੀਆਂ ਦੇ ਅਧੀਨ ਹੋਵੋ, ਜਿਵੇਂ ਪ੍ਰਭੂ ਦੇ ਵਿੱਚ ਹੈ, ਕਿਉਂਕਿ ਪਤੀ ਪਤਨੀ ਦਾ ਸਿਰ ਹੈ। ਕਹਿਣ ਦਾ ਮਤਲਬ ਕਿ ਉਹਨਾਂ ਨੇ 3 ਸਕਿੰਟਾਂ ਦੇ ਵਿੱਚ ਵਿੱਚ ਬੋਲ ਦੇਣਾ।
ਜੇ ਮੰਨ ਲਓ ਪਾਸਟਰ ਨੇ ਕਹਿ ਦਿੱਤਾ ਜੀ, ਦਾਨੀਅਲ 25 ਦੀ 29 ਕੱਢੋ, ਤੇ ਫਟਾਫਟ ਬੱਚਿਆਂ ਨੇ ਬੋਲ ਦੇਣਾ ਜੀ, ਮਨੇ ਮਨੇ ਤਕੇਲ ਉਫਾਰਸੀਨ। ਇਹ ਇੱਕ ਇੱਦਾਂ ਦੀ ਲਾਈਨ ਹੈ, ਕਿਸੇ ਵੀ ਭਾਸ਼ਾ ਦੀ ਬਾਈਬਲ ਹੋਵੇ, ਉਹਦੇ ਵਿੱਚ ਇਹ ਲਾਈਨਾਂ ਸੇਮ ਲਿਖੀਆਂ ਨੇ, ਮਨੇ ਮਨੇ ਤਕੇਲ ਉਫਾਰਸੀਨ। ਇਹ ਦਾਨੀਅਲ ਨਾਂ ਦਾ ਜਿਹੜਾ ਕਰੈਕਟਰ ਸੀ ਨਾ, ਉਹਨੇ ਰਾਜੇ ਦੀ ਭਵਿੱਖਬਾਣੀ ਕੀਤੀ ਸੀ ਕਿ ਤੈਨੂੰ ਤੱਕੜੀ ਵਿੱਚ ਤੋਲਿਆ ਗਿਆ ਹੈ, ਤੇਰੇ ਪਾਪ ਤੇ ਪੁੰਨ ਦਾ ਹਿਸਾਬ ਕੀਤਾ ਗਿਆ ਹੈ ਅਤੇ ਤੈਨੂੰ ਘੱਟ ਪਾਇਆ ਗਿਆ ਹੈ, ਤੇਰਾ ਰਾਜ ਫਰੀਸੀਆਂ ਨੂੰ ਦੇ ਦਿੱਤਾ ਗਿਆ ਹੈ। ਤੇ ਇਸ ਚੈਪਟਰ ਦੇ ਵਿੱਚ ਲਿਖੇ ਅਨੁਸਾਰ ਉੱਦਾਂ ਹੋਇਆ ਤੇ ਉਹ ਰਾਜਾ ਜਿਹੜਾ ਸੀ ਉਹਨੂੰ ਵੱਢ ਦਿੱਤਾ ਗਿਆ ਤੇ ਉਹ ਦਾਨੀਅਲ ਜਿਹੜਾ ਸੀ ਅੱਗੇ ਜਾ ਕੇ ਉਹਨੂੰ ਸ਼ੇਰਾਂ ਦੇ ਘੁਰਨੇ 'ਚ ਸੁੱਟਿਆ ਗਿਆ। ਇਹ ਸਾਰੀ ਕਹਾਣੀ ਚੱਲਦੀ ਆ ਫਿਰ। ਇਹ ਮਤਲਬ ਹਰ ਬਾਈਬਲ ਦੇ ਵਿੱਚ ਜਿਹੜਾ ਨਾ ਇਹ ਸੇਮ ਹੀ ਹੁੰਦਾ। ਤੇ ਮੰਨ ਲਓ ਜੇ ਪਾਸਟਰ ਨੇ ਕਹਿ ਦਿੱਤਾ ਇਹ ਮੱਤੀ 27 ਦੀ 46 ਕੱਢੋ, ਤੇ ਉਹਦੇ ਵਿੱਚ ਕੀ ਆ ਕਿ ਯਿਸੂ ਮਸੀਹ ਨੇ ਆਪਣੇ ਆਖਰੀ ਟਾਈਮ ਜਦੋਂ ਸੂਲੀ 'ਤੇ ਚੜ੍ਹਨ ਵੇਲੇ ਬੋਲਿਆ, "ਏਲੀ, ਏਲੀ, ਲਾਮੇ ਸਬਕਤਾਨੀ", ਜਿਹਦਾ ਮਤਲਬ ਹੈ, ਏਲੀ, ਏਲੀ, ਹੇ ਪ੍ਰਭੂ, ਹੇ ਪ੍ਰਭੂ, ਤੂੰ ਮੈਨੂੰ ਛੱਡ ਕਿਉਂ ਦਿੱਤਾ? ਜੇ ਹੋ ਸਕਦਾ ਤਾਂ ਇਹ ਦੁੱਖਾਂ ਦਾ ਪਿਆਲਾ ਮੇਰੇ ਤੋਂ ਟਲ ਜਾਵੇ। ਯਾਨੀ ਕਿ ਮੌਤ ਦਾ ਭੈ ਆ ਗਿਆ। ਤੇ ਸਾਡੇ ਬੱਚਿਆਂ ਨੂੰ ਪੁੱਛ ਕੇ ਦੇਖ ਲਓ, ਕਿਸੇ ਨੂੰ ਪਤਾ ਹੀ ਨਹੀਂ ਸ੍ਰੀ ਰਾਗ ਕਿੱਥੇ ਆ। ਕਿਸੇ ਨੂੰ ਨਹੀਂ ਪਤਾ ਜੀ ਸ੍ਰੀ ਰਾਗ ਜਿਹੜਾ ਆਰੰਭ ਦੇ ਵਿੱਚ ਆ। ਹੈਂ, ਧਨਾਸਰੀ ਰਾਗ ਕਿੱਥੇ ਆ? ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਜੀ ਧਨਾਸਰੀ ਰਾਗ ਸੈਂਟਰ ਦੇ ਵਿੱਚ ਆ। ਜੈਜਾਵੰਤੀ ਰਾਗ ਕਿੱਥੇ ਆ ਜੀ, ਕੱਢੋ। ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਜੈਜਾਵੰਤੀ ਰਾਗ ਲਾਸਟ ਦੇ ਵਿੱਚ ਆ। ਸ਼ਾਇਦ ਹੀ ਕੋਈ ਬੱਚਾ ਹੋਏਗਾ ਜਿਹਨੂੰ 31 ਦੇ 31 ਰਾਗਾਂ ਦਾ ਬਾਰੇ ਪਤਾ ਹੋਏਗਾ, ਉਹਨੂੰ ਜਾਣਕਾਰੀ ਹੋਏਗੀ। ਸ੍ਰੀ ਰਾਗ, ਮਾਝ ਰਾਗ, ਗੌੜੀ ਰਾਗ, ਆਸਾ ਰਾਗ, ਗੁਜਰੀ ਰਾਗ, ਦੇਵ ਗੰਧਾਰੀ ਰਾਗ, ਬਿਹਾਗੜਾ ਰਾਗ, ਵਡਹੰਸ, ਸੋਰਠ, ਧਨਾਸਰੀ, ਜੈਸਰੀ, ਟੋਡੀ, ਬਰਾੜੀ, ਤਿਲੰਗ, ਸੂਹੀ, ਬਿਲਾਵਲ, ਗੋਂਡ, ਰਾਮਕਲੀ, ਨਟ ਨਾਰਾਇਣ, ਮਾਲੀ ਗੌੜਾ, ਮਾਰੂ, ਤੁਖਾਰੀ, ਕੇਦਾਰਾ, ਭੈਰੋ, ਬਸੰਤ, ਸਾਰੰਗ, ਮਲਾਰ, ਕਾਨੜਾ, ਕਲਿਆਣ, ਪ੍ਰਭਾਤੀ, ਜੈਜਾਵੰਤੀ। 31 ਦੇ 31 ਰਾਗਾਂ ਦਾ ਸ਼ਾਇਦ ਹੀ ਕਿਸੇ ਬੱਚੇ ਨੂੰ ਪਤਾ ਹੋਵੇ। ਕਿਉਂ? ਕਿਉਂਕਿ ਸਾਡੇ ਜਿਹੜੇ ਨੇ ਉਹ ਕੋਸ਼ਿਸ਼ ਹੀ ਨਹੀਂ ਕਰਦੇ ਬੱਚਿਆਂ ਨੂੰ ਧਾਰਮਿਕ ਪ੍ਰੋਗਰਾਮ ਦੇ ਵਿੱਚ ਲਿਜਾਣ ਦੀ, ਤੇ ਨਾ ਹੀ ਕੋਈ ਬੱਚਿਆਂ ਦੀ ਹਾਜ਼ਰੀ ਲਾਉਂਦਾ। ਬੱਚਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਕਿ ਤੁਸੀਂ ਕਿਉਂ ਨਹੀਂ ਆਏ ਭਾਈ। ਉਹ ਜੇ ਹਫ਼ਤੇ ਦੇ ਵਿੱਚ ਰੋਜ਼ ਨਹੀਂ ਗੁਰਦੁਆਰਾ ਸਾਹਿਬ ਜਾ ਸਕਦੇ, ਇੱਕ ਦਿਨ ਤੇ ਜਾਓ ਬੱਚਿਆਂ ਨੂੰ ਨਾਲ ਲੈ ਕੇ। ਤੇ ਹੁਣ ਗੁੱਸਾ ਲੱਗਣਾ ਸੁਣ ਕੇ, ਬੀਬੀਆਂ ਜੇ ਗੁਰਦੁਆਰੇ ਚਲ ਗਈਆਂ ਤੇ ਫਿਰ ਨਾਟਕ ਦਾ ਕਿੱਦਾਂ ਪਤਾ ਲੱਗੇਗਾ ਵੀ ਨਾਟਕ ਦੀ ਕਿਸ਼ਤ ਦੇ ਵਿੱਚ ਕੀ ਹੋਇਆ, ਦਰਾਣੀ ਨੇ ਜਠਾਣੀ ਨੂੰ ਕਿੱਦਾਂ ਮਾਰਿਆ, ਦਿਓਰ ਨੇ ਜੇਠ ਦੀ ਦੁਕਾਨ ਕਿੱਦਾਂ ਸਾੜੀ, ਇਹ ਕਿੱਦਾਂ ਪਤਾ ਲੱਗੇਗਾ ਨਾਟਕ ਦੇ ਵਿੱਚ ਕੀ ਬਣਿਆ? ਨਾਟਕ ਦੇਖਣ ਤੋਂ ਵਿਹਲ ਮਿਲੇਗੀ ਤੇ ਗੁਰਦੁਆਰੇ ਜਾਣਗੀਆਂ। ਉੱਦਾਂ ਕਹਿ ਦਿੰਦੀਆਂ ਜੀ ਸਾਨੂੰ ਟਾਈਮ ਨਹੀਂ ਮਿਲਦਾ। ਟਾਈਮ ਬੜਾ, ਜੇ ਟਾਈਮ ਕੱਢਣਾ ਹੋਵੇ ਤੇ।
ਤੇ ਹੋਰ ਵੀ ਬਾਈਬਲ ਦਾ ਮਤਲਬ ਬਹੁਤ ਕੁਛ ਮੈਨੂੰ ਤਾਂ ਸਾਰੀ ਯਾਦ ਆ, 66 ਦੀਆਂ 66 ਕਿਤਾਬਾਂ ਦਾ ਪਤਾ। ਤੇ ਇੱਕ ਗੱਲ ਮੈਂ ਹੋਰ ਇਹ 'ਚ ਦੱਸ ਦਿਆਂ, ਹੁਣ ਇਹਦੇ ਵਿੱਚ ਕੋਈ ਇਹ ਨਾ ਸਮਝੇ ਵੀ ਨਿਹੰਗ ਸਿੰਘ ਦਾ ਬਾਣਾ ਪਾਇਆ ਤੇ ਬਾਈਬਲ ਯਾਦ ਕਰਕੇ ਬੈਠਾ। ਮੈਂ ਸਿਰਫ ਤੇ ਸਿਰਫ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹਾਂ ਤੇ ਉਸ ਨੂੰ ਸਮਰਪਿਤ ਹਾਂ। ਮੈਂ ਹੋਰ ਕਿਸੇ ਨੂੰ ਨਹੀਂ ਮੰਨਦਾ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਇਸ ਚੀਜ਼ ਤੇ ਮੈਂ ਡਟ ਕੇ ਪਹਿਰਾ ਦਿੰਦਾ ਹਾਂ। ਮੈਂ ਕਿਸੇ ਨੂੰ ਨਹੀਂ ਮੰਨਦਾ ਸਿਵਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਤੇ ਜੇ ਆਪਣਾ ਧਰਮ ਬਚਾਉਣਾ ਹੈ, ਜੇ ਤੁਹਾਨੂੰ ਫਿਕਰ ਹੈ ਕਿ ਸਾਡੀ ਸਿੱਖੀ ਨੂੰ ਖੋਰਾ ਲੱਗ ਰਿਹਾ ਹੈ, ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਜਾਓ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰੂ ਘਰ ਜਾਓ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜੋ। ਮਾਵਾਂ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਜਿਸ ਤਰ੍ਹਾਂ ਪਹਿਲਾਂ ਦਾਦੀਆਂ ਨਾਨੀਆਂ ਰਾਤ ਨੂੰ ਕਹਾਣੀਆਂ ਸੁਣਾਉਂਦੀਆਂ ਸੀ ਨਾ, ਤੇ ਬੱਚਿਆਂ ਨੂੰ ਕਹਾਣੀ ਸੁਣਾਇਆ ਕਰੋ। ਬੱਚਿਆਂ ਨੂੰ ਦੱਸਿਆ ਕਰੋ ਕਿ ਦੁਨੀ ਚੰਦ ਨੇ ਕੀ ਧਰੋਹ ਕਮਾਇਆ ਤੇ ਬਚਿੱਤਰ ਸਿੰਘ ਨੇ ਕਿੱਦਾਂ ਗੁਰੂ ਸਾਹਿਬ ਦੇ ਹੁਕਮਾਂ ਦੇ ਉੱਪਰ ਫੁੱਲ ਚਾੜ੍ਹਦਿਆਂ ਹਾਥੀ ਦਾ ਮੁਕਾਬਲਾ ਕੀਤਾ। ਆਪਣੇ ਬੱਚਿਆਂ ਨੂੰ ਹਰੀ ਸਿੰਘ ਨਲਵੇ ਦੀਆਂ ਕਹਾਣੀਆਂ ਸੁਣਾਇਆ ਕਰੋ, ਬਾਬੇ ਦੀਪ ਸਿੰਘ ਦੀਆਂ ਕਹਾਣੀਆਂ ਸੁਣਾਇਆ ਕਰੋ। ਨਿਧਾਨ ਸਿੰਘ ਪੰਜ ਹੱਥਾ ਕੌਣ ਸੀ, ਦੱਸਿਆ ਕਰੋ ਬੱਚਿਆਂ ਨੂੰ। ਇਹੋ ਜਿਹੇ ਸੂਰਬੀਰ ਯੋਧਿਆਂ ਦੀਆਂ ਕਹਾਣੀਆਂ ਬੱਚਿਆਂ ਨੂੰ ਸੁਣਾਇਆ ਕਰੋ। ਜਨਰਲ ਜੋਰਾਵਰ ਸਿੰਘ ਕੌਣ ਸੀ, ਉਹਦੀਆਂ ਕਹਾਣੀਆਂ ਬੱਚਿਆਂ ਨੂੰ ਸੁਣਾਇਆ ਕਰੋ। ਜਿੱਦਾਂ ਦਾ ਬੱਚੇ ਨੂੰ ਲਿਟਰੇਚਰ ਦਿਆਂਗੇ, ਉਹਨੂੰ ਪੜ੍ਹਾਵਾਂਗੇ, ਉਹਨੂੰ ਉਸ ਪਾਸੇ ਤੋਰਾਂਗੇ, ਉੱਦਾਂ ਦਾ ਹੀ ਬੱਚਾ ਬਣ ਜਾਊਗਾ। ਤੇ ਤੁਸੀਂ ਕਿਸੇ ਵੀ ਚਰਚ 'ਚ ਜਾ ਕੇ ਕਿਸੇ ਵੀ ਬੱਚੇ ਨੂੰ ਇੱਦਾਂ ਉਹਨੇ ਬਾਈਬਲ ਫੜੀ ਆ, ਬਸ ਤੁਸੀਂ ਪਹਿਲਾ ਪੇਜ ਦੂਜੀ ਬਾਈਬਲ ਦਾ ਫੜ ਲਓ, ਇੰਡੈਕਸ ਦੇਖ ਲਓ ਜਿਹੜਾ ਉਹ 'ਚ ਚੈਪਟਰ ਲਿਖੇ ਹੁੰਦੇ ਆ। ਤੁਸੀਂ ਕਹਿਣਾ ਜੀ ਰੂਥ ਚੈਪਟਰ ਕੱਢੋ, ਬੱਚੇ ਨੇ 2 ਸਕਿੰਟ ਦੇ ਵਿੱਚ ਵਿੱਚ ਰੂਥ ਚੈਪਟਰ ਕੱਢ ਦੇਣਾ ਹੈਂ। ਬੱਚੇ ਨੂੰ ਕਹਿਣਾ ਜੀ ਯਿਰਮੀਆ ਕੱਢੋ, ਉਹਨੇ ਕੱਢ ਦੇਣਾ। ਬੱਚੇ ਨੂੰ ਕਹਿਣਾ ਯਸਾਯਾਹ ਕੱਢੋ, ਉਹਨੇ ਫਟਾਫਟ ਕੱਢ ਕੇ ਰੱਖ ਦੇਣਾ ਜੀ। ਬੱਚੇ ਨੂੰ ਕਹਿਣਾ ਜੀ ਮਰਕੁਸ ਦੀ ਇੰਜੀਲ ਕੱਢੋ, ਬੱਚੇ ਨੇ ਕੱਢ ਕੇ ਰੱਖ ਦੇਣੀ ਜੀ। ਪ੍ਰਕਾਸ਼ ਦੀ ਪੋਥੀ ਕੱਢੋ, ਬੱਚੇ ਨੇ ਕੱਢ ਕੇ ਰੱਖ ਦੇਣੀ ਜੀ। ਕੋਈ ਵੀ ਚੈਪਟਰ ਬੋਲੋ, ਬੱਚੇ ਨੇ ਕੱਢ ਕੇ ਸਾਹਮਣੇ ਰੱਖ ਦੇਣਾ। ਉਹਦੀਆਂ ਲਾਈਨਾਂ ਬੋਲ ਦਿਓ, ਉਹਦੀ ਆਇਤ ਬੋਲੋ, ਬੱਚੇ ਨੇ ਸਾਹਮਣੇ ਕੱਢ ਕੇ ਰੱਖ ਦੇਣੀ ਆ। ਤੇ ਸਾਡੇ ਬੱਚਿਆਂ ਨੂੰ ਬੋਲੋ ਜੀ 526 ਨੰਬਰ ਅੰਗ ਕੱਢੋ ਜੀ, ਗੂਜਰੀ ਰਾਗ ਦਾ ਅਖੀਰਲਾ ਸ਼ਬਦ ਹੈ ਉਹ ਕੱਢੋ ਜੀ। ਪਹਿਲਾਂ ਤੇ ਅੱਧਾ ਘੰਟਾ ਘੱਟੋ ਘੱਟ ਬੱਚਿਆਂ ਨੂੰ ਲੱਭਣਾ ਹੀ ਹੈ ਨਹੀਂ ਹੈਂ, ਤੇ ਜੇ ਲੱਭ ਗਿਆ ਤਾਂ ਬੱਚਿਆਂ ਕੋਲ ਪੜ੍ਹਿਆ ਨਹੀਂ ਜਾਣਾ।
ਗੂਜਰੀ ਸ੍ਰੀ ਜੈਦੇਵ ਜੀ ਕਾ ਪਦਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਦ ਪੁਰਖ ਮਨੋ ਭੀਮੰ ਸਤ ਆਦਿ ਭਾਵ ਰਤੰ। ਪਰਮੰ ਭੁਤੰ ਪਰ ਕ੍ਰਿਤ ਪਰੰ ਜਦ ਚਿੰਤ ਸਰਬਗਤੰ। ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਨਾ ਦਣੋਤ ਜਸ ਸਿਮਰਨੇਨ ਜਨਮ ਜਰਾ ਮਰਨ ਭਯੰ। ਰਹਾਉ। ਇਛਸ ਜਮਾਦ ਪ੍ਰਾਪਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ। ਭਵ ਭੂਤ ਭਾਵ ਸਮਭਯੰ ਪਰਮੰ ਪ੍ਰਸੰਨ ਮਿਦੰ। ਲੋਭਾਦਿ ਦ੍ਰਿਸ਼ਟ ਪਰਗ੍ਰਹੰ ਜਦ ਬਿਧ ਆਚਰਣੰ। ਤਜ ਸਕਲ ਦੋਹਿ ਕ੍ਰਿਤ ਦੁਰਮਤੀ ਭਜ ਚੱਕਰਧਰ ਸਰਣੰ। ਹਰ ਭਗਤ ਨਿਜ ਨੇਹ ਕੇਵਲਾ ਰਿੱਧ ਕਰਮ ਨਾ ਬਚਸਾ। ਜੋਗੇ ਨ ਕਿੰਗ ਜਗੇ ਨ ਕਿੰਗ ਦਾਨੇ ਨ ਕਿੰਗ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿਧ ਪਦੰ। ਜੈ ਦੇਵ ਆਇਓ ਤਸ ਸਫੁਟੰ ਭਵ ਭੂਤ ਸਰਬਗਤੰ। ਵਾਹਿਗੁਰੂ। ਕਹਿਣ ਦਾ ਮਤਲਬ ਬੱਚਿਆਂ ਨੂੰ ਜੋੜੋ, ਇਤਿਹਾਸ ਨਾਲ ਜੋੜੋ, ਗੁਰਬਾਣੀ ਨਾਲ ਜੋੜੋ ਔਰ ਸਿਮਰਨ ਕਰਾਓ। ਸਿਮਰਨ ਬੱਚਿਆਂ ਵਾਸਤੇ ਕੀ, ਸਿਆਣਿਆਂ ਵਾਸਤੇ ਕੀ, ਜਵਾਨਾਂ ਵਾਸਤੇ ਕੀ, ਹਰ ਇੱਕ ਲਈ ਸਿਮਰਨ ਬਹੁਤ ਜ਼ਰੂਰੀ ਹੈ। ਕੋਈ ਵੀ ਸ਼ਬਦ ਲੈ ਲਓ, ਉਹ ਸਿਮਰਨ ਵਾਲੇ ਪਾਸੇ ਮੋੜ ਕੇ ਲਿਆਉਂਦਾ ਹੈ ਕਿ ਸਿਮਰਨ ਕਰੋ। ਵਾਹਿਗੁਰੂ ਵਾਹਿਗੁਰੂ ਸਿਮਰਨ ਜਿਹੜਾ ਇਹ ਵੱਧ ਤੋਂ ਵੱਧ ਕਰੋ ਔਰ ਗੁਰੂ ਸਾਹਿਬ ਦੇ ਵਿੱਚ ਅਭੇਦ ਹੋਵੋ। ਗੁਰੂ ਸਾਹਿਬ ਕਿਰਪਾ ਕਰਨ, ਸਿਮਰਨ ਕਰੋ ਵੱਧ ਤੋਂ ਵੱਧ, ਤੁਹਾਡਾ ਦਸਮ ਦਵਾਰ ਖੁੱਲ੍ਹੇ, ਤੁਸੀਂ ਸਿੱਧੀਆਂ ਗੁਰੂ ਸਾਹਿਬ ਦੇ ਨਾਲ ਗੱਲਾਂ ਕਰੋ, ਤੁਹਾਡਾ ਜੀਵਨ ਇੱਦਾਂ ਦਾ ਬਣ ਜਾਏ। ਸਿਮਰਨ ਕਰਕੇ ਗੁਰੂ ਵਾਲੇ ਬਣੋ, ਅੰਮ੍ਰਿਤਧਾਰੀ ਹੋਵੋ ਤੇ ਤਾਂ ਜੋ ਤੁਹਾਡੇ ਬੱਚੇ ਜਿਹੜੇ ਆ ਨਸ਼ਿਆਂ ਦੇ ਜਾਲ ਦੇ ਵਿੱਚੋਂ ਬਚ ਕੇ ਰਹਿਣ, ਨਸ਼ਿਆਂ ਦੇ ਪੰਜੇ ਤੋਂ ਬਚ ਕੇ ਰਹਿਣ। ਦੇਖਿਆ ਕਰੋ ਮੀਡੀਆ ਦੇ ਵਿੱਚ ਜਿਹੜੀ ਹਰਿਆਣੇ ਦੀ ਬੀਬੀ ਅਨੁਰਾਧਾ ਕੌਰ ਹਿੰਦੂ ਧਰਮ ਦੇ ਵਿੱਚੋਂ ਉੱਠ ਕੇ ਔਰ ਉਹਨੇ ਆਪਣੇ ਬੱਚੇ ਨੂੰ ਸਾਬਤ ਸੂਰਤ ਤੇ ਸ਼ਸਤਰਧਾਰੀ ਬਣਾਇਆ ਔਰ ਦਮਾਲਾ ਸਜਾ ਕੇ ਬੱਚਾ ਜਿੱਥੇ ਵੀ ਜਾਂਦਾ, ਪਾਇਲਟ ਵੀ ਉੱਠ ਕੇ ਉਹ ਬੱਚੇ ਦੇ ਨਾਲ ਸੈਲਫੀਆਂ ਲੈਂਦੇ ਨੇ। ਤੇ ਸਾਡੇ ਬੱਚੇ ਕਿਉਂ ਸਿੱਖੀ ਤੋਂ ਦੂਰ ਹੋਈ ਜਾਂਦੇ ਆ? ਸੋ ਵੀਡੀਓ ਲੰਮੀ ਹੋ ਰਹੀ ਆ, ਵੱਧ ਤੋਂ ਵੱਧ ਪ੍ਰਚਾਰ ਕਰੋ ਔਰ ਵੱਧ ਤੋਂ ਵੱਧ ਬੱਚਿਆਂ ਨੂੰ ਇਤਿਹਾਸ ਦੇ ਨਾਲ ਤੇ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।